ਕਾਂਗਰਸੀ ਆਗੂ Navjot ਕੌਰ Sidhu ਨੇ ਸਿਆਸੀ ਵਿਰੋਧੀਆਂ ਦਾ ਕੀਤਾ ਘਿਰਾਓ। ਕਿਹਾ, ਕਿਰਨ ਖੇਰ ਨੇ ਚੰਡੀਗੜ੍ਹ ਵਿੱਚ ਨਹੀਂ ਕੀਤਾ ਜ਼ਮੀਨੀ ਪੱਧਰ ਤੇ ਕੰਮ। ਅਕਾਲੀ ਦਲ ਤੇ ਲਗਾਏ ਇਲਜ਼ਾਮ, ਕਿਹਾ 10 ਸਾਲਾਂ ਤੱਕ ਅਕਾਲੀ ਦਲ ਨੇ Punjab ਨੂੰ ਲੁੱਟਿਆ। Sukhpal Singh Khaira ਨੇ ਇੱਕ ਵਾਰ ਫਿਰ ਤੋਂ ਸ਼੍ਰੋਮਣੀ ਅਕਾਲੀ ਦਲ ਦਾ ਕੀਤਾ ਘਿਰਾਓ। ਕਿਹਾ, ਸ਼੍ਰੋਮਣੀ ਅਕਾਲੀ ਦਲ ਨੇ Punjab ਨੂੰ 10 ਸਾਲ ਤੱਕ ਲੁੱਟਿਆ। Khaira ਨੇ ਕਿਹਾ, ਕਿਸਾਨਾਂ ਦਾ ਹੋਇਆ ਬੁਰਾ ਹਾਲ ਸ਼੍ਰੋਮਣੀ ਅਕਾਲੀ ਦਲ ਦੀਆਂ ਨੀਤੀਆਂ ਕਾਰਨ। Punjab ਦੇ ਨਵੇਂ ਬਣੇ ਡੀਜੀਪੀ ਹੋਏ ਹਰਮੰਦਰ ਸਾਹਿਬ ਵਿਖੇ ਨਤਮਸਤਕ। ਕਿਹਾ, ਬੇਅਦਬੀ ਦੇ ਦੋਸ਼ੀ ਜਲਦ ਹੋਣਗੇ ਸਲਾਖਾਂ ਪਿੱਛੇ। Punjab ਵਿੱਚ ਆਤੰਕ ਫੈਲਾਉਣ ਵਾਲੇ ਗੈਂਗਸਟਰਾਂ ਨੂੰ ਨਹੀਂ ਜਾਵੇਗਾ ਬਖਸ਼ਿਆ। ਨਸ਼ੇ ਨੂੰ ਕਰਾਂਗੇ ਪੂਰੀ ਤਰ੍ਹਾਂ ਖਤਮ। ਸ਼੍ਰੋਮਣੀ ਅਕਾਲੀ ਦਲ ਨੇ ਅੰਬਾਲਾ ਵਿੱਚ ਕੀਤੀ ਜਨ ਚੇਤਨਾ ਰੈਲੀ। ਕਿਹਾ, ਸ਼੍ਰੋਮਣੀ ਅਕਾਲੀ ਦਲ ਸਿੱਖਾਂ ਦੀ ਇੱਕੋ ਇੱਕ ਨੁਮਾਇੰਦਾ ਪਾਰਟੀ। Sukhbir Badal ਨੇ ਕਾਂਗਰਸ ਤੇ ਕੀਤੇ ਜੰਮ ਕੇ ਸਿਆਸੀ ਵਾਰ। ਰਵਨੀਤ ਬਿੱਟੂ ਨੇ ਕਿਹਾ, ਲੋਕ ਸਭਾ ਚੋਣਾਂ ਦੇ ਲਈ ਪੂਰੀਆਂ ਤਿਆਰੀਆਂ। ਭਾਜਪਾ ਦੀ ਝੰਡਾ ਮੁਹਿੰਮ ਨੂੰ ਦੱਸਿਆ ਦੇਸ਼ ਦੇ ਲੋਕਾਂ ਨਾਲ ਮਜ਼ਾਕ। ਕਿਹਾ, ਰਾਹੁਲ ਗਾਂਧੀ ਜਲਦ ਹੀ ਕਰਨਗੇ Punjab ਵਿੱਚ ਰੈਲੀਆਂ। ਲੁਧਿਆਣਾ ਦੀ ਟਿਕਟ ਨੂੰ ਲੈ ਕੇ ਬਿੱਟੂ ਨੇ ਕਿਹਾ, ਹਰੇਕ ਆਗੂ ਨੂੰ ਟਿਕਟ ਮੰਗਣ ਦਾ ਹੱਕ। ਅੰਮ੍ਰਿਤਸਰ ਤੋਂ ਕਾਂਗਰਸ ਦੀ ਆਗੂ Navjot ਕੌਰ Sidhu ਨੇ ਆਪਣੇ ਸਿਆਸੀ ਵਿਰੋਧੀਆਂ ਦਾ ਘਿਰਾਓ ਕੀਤਾ ਹੈ। ਉਹਨਾਂ ਨੇ ਚੰਡੀਗੜ੍ਹ ਵਿਖੇ ਪੱਤਰਕਾਰਾਂ ਨੂੰ ਸੰਬੋਧਿਤ ਕਰਦੇ ਹੋਏ ਕਿਹਾ ਕਿ ਚੰਡੀਗੜ੍ਹ ਤੋਂ ਐਮਪੀ ਕਿਰਨ ਖੇਰ ਨੇ ਚੰਡੀਗੜ੍ਹ ਦੇ ਵਿਕਾਸ ਦੇ ਲਈ ਕੋਈ ਕੰਮ ਨਹੀਂ ਕੀਤਾ ਅਤੇ ਉਹ ਜ਼ਮੀਨੀ ਪੱਧਰ ਤੇ ਲੋਕਾਂ ਦੇ ਨਾਲ ਜੁੜੇ ਹੋਏ ਨਹੀਂ ਨੇ। ਨਾਲ ਹੀ ਉਹਨਾਂ ਨੇ ਅਕਾਲੀ ਦਲ ਦਾ ਸਿਆਸੀ ਘਿਰਾਓ ਕਰਦੇ ਹੋਏ ਅਕਾਲੀ ਦਲ ਦੇ ਆਗੂਆਂ ਤੇ ਵੀ ਜੰਮ ਕੇ ਸਿਆਸੀ ਬਿਆਨਬਾਜ਼ੀ ਕੀਤੀ। ਉਹਨਾਂ ਕਿਹਾ ਕਿ ਅਕਾਲੀ ਦਲ ਦੀ ਸਰਕਾਰ ਵੇਲੇ 10 ਸਾਲ ਤੱਕ ਪੰਜਾਬੀਆਂ ਨੂੰ ਲੁੱਟਿਆ ਗਿਆ।
ਜਦੋਂ ਮਜੀਠੀਆ ਤੇ Badal ਪਰਿਵਾਰ ਇੱਥੇ Punjab ਦੀ ਲੁੱਟ ਸ਼ੁਰੂ ਕੀਤੀ ਉਹਨਾਂ ਨੇ 10 ਸਾਲ, ਪਿਛਲੇ 10 ਸਾਲ ਤਾਂ ਉਹਨਾਂ ਨੇ ਸਭ ਤੋਂ ਜ਼ਿਆਦਾ ਲੁੱਟ ਕੀਤੀ। ਕਿਰਨ ਖੇਰ ਨੇ ਪਿਛਲੇ 5 ਸਾਲ 'ਚ ਬਿਲਕੁਲ ਵੀ ਉੱਥੇ ਗਰਾਊਂਡ ਲੈਵਲ ਤੇ ਕੰਮ ਨਹੀਂ ਕੀਤਾ। ਜਿਹਨੂੰ ਕਹਿੰਦੇ ਆ ਧੌਣ 'ਚ ਸਰੀ ਹੈ। ਉਹ ਲੀਡਰਸ ਨੂੰ ਲੋਕ ਨਹੀਂ ਮੰਨਦੇ, ਲੀਡਰ ਜਿਹੜੇ ਸੜਕਾਂ ਤੇ ਕਦੇ ਜਾ ਕੇ ਕਿਸੇ ਮਾਰਕੀਟ ਦੀ ਸਾਰੀਆਂ ਐਸੋਸੀਏਸ਼ਨਸ ਮੈਨੂੰ ਮਿਲ ਗਈਆਂ, ਉਹ ਕਹਿੰਦੇ 5 ਸਾਲ ਮਿਲੀ ਨਹੀਂ। ਕਹਿੰਦੇ ਮੈਮ, ਜਿਵੇਂ ਤੁਸੀਂ ਕੰਮ ਕਰਦੇ ਹੋ, ਤੁਸੀਂ ਬੈਠ ਕੇ ਕਮਰਿਆਂ 'ਚ ਰੂਲ ਨਹੀਂ ਬਣਾ ਸਕਦੇ ਜਦੋਂ ਤੱਕ ਗਰਾਊਂਡ ਲੈਵਲ ਲੋਕਾਂ ਨੂੰ ਨਾ ਪੁੱਛੋ ਤੁਹਾਨੂੰ ਕੀ ਚਾਹੀਦਾ ਹੈ। ਤੁਸੀਂ ਉਹ ਕਰਨਾ ਹੈ ਜੋ ਲੋਕ ਚਾਹੁੰਦੇ ਆ। ਐਂਡ ਉਹ ਵੀ ਆਉਣ ਵਾਲੇ ਸਮੇਂ ਸਾਰਿਆਂ ਨੂੰ ਪਤਾ ਚੱਲੂਗਾ ਕਿਵੇਂ ਉੱਥੇ ਘਪਲੇ ਹੋਏ ਹੈ, ਜਿਸ ਹਿਸਾਬ ਨਾਲ ਉਹਨਾਂ ਨੇ ਮੇਅਰ ਬਣਾਇਆ ਮੋਸਟ ਕਰਪਟ, ਸੋ ਸ਼ੋਅ ਕਰਦਾ ਹੈ। ਤਾਂ ਉੱਥੇ ਦੇ ਲੋਕਾਂ ਦੀ ਡਿਮਾਂਡ ਵੀ ਬੜੀ ਸੀ।
ਵੀ ਚੰਡੀਗੜ੍ਹ ਨੂੰ ਕਦੇ ਵੀ ਇੰਨਾ ਸਟਰੋਂਗ ਲੀਡਰ ਨਹੀਂ ਮਿਲਿਆ ਜਿਹੜਾ ਗਰਾਊਂਡ ਲੈਵਲ ਤੇ ਕੰਮ ਕਰਦਾ ਹੈ। ਚੰਡੀਗੜ੍ਹ ਪਿਛਲੇ ਸਾਲਾਂ 'ਚ ਬਹੁਤ ਪਿੱਛੇ ਚਲੇ ਗਿਆ। ਰੂਲਸ ਰੈਗੂਲੇਸ਼ਨਸ, ਉੱਥੇ ਰਿਟਾਇਰਡ ਲੋਕ ਰਹਿੰਦੇ ਹੈ, ਅਫਸਰ ਲੋਕ ਰਹਿੰਦੇ ਹੈ। ਉਹਨਾਂ ਨੂੰ ਮਹਿਸੂਸ ਹੋਇਆ ਕਿ ਮੈਮ, ਤੁਸੀਂ ਇੱਕ ਆਰਮੀ ਆਫੀਸਰ ਦੀ ਬੇਟੀ ਹੋ, ਜਿਹੜੇ ਡਿਸਪਲਿਨ ਨਾਲ ਤੁਸੀਂ ਚੱਲਦੇ ਹੋ, ਸਾਨੂੰ ਉਹ ਡਿਸਪਲਿਨ ਵਾਪਸ ਚੰਡੀਗੜ੍ਹ 'ਚ ਚਾਹੀਦਾ ਹੈ।
Punjabi ਏਕਤਾ ਪਾਰਟੀ ਦੇ ਆਗੂ Sukhpal Singh Khaira ਨੇ ਇੱਕ ਵਾਰ ਫਿਰ ਤੋਂ ਸ਼੍ਰੋਮਣੀ ਅਕਾਲੀ ਦਲ ਦੇ ਉੱਪਰ ਸਿਆਸੀ ਨਿਸ਼ਾਨਾ ਵਿੰਨ੍ਹਿਆ ਹੈ। ਉਹਨਾਂ ਨੇ ਕਿਹਾ ਕਿ 10 ਸਾਲਾਂ ਦੇ ਅਕਾਲੀ ਦਲ ਦੇ ਰਾਜ ਵਿੱਚ Punjab ਨੂੰ ਆਰਥਿਕ ਤੌਰ ਤੇ ਪਿਛਾਂਹ ਖਿੱਚਿਆ ਹੈ। ਨਾਲ ਹੀ Sukhpal Khaira ਨੇ ਕਿਹਾ ਕਿ Punjab ਦੇ ਕਿਸਾਨ ਦਾ ਬੁਰਾ ਹਾਲ ਸ਼੍ਰੋਮਣੀ ਅਕਾਲੀ ਦਲ ਦੀਆਂ ਨੀਤੀਆਂ ਕਰਕੇ ਹੋਇਆ ਹੈ। ਇਸ ਮੌਕੇ ਉਹਨਾਂ ਨੇ ਸ਼੍ਰੋਮਣੀ ਅਕਾਲੀ ਦਲ ਪ੍ਰਧਾਨ Sukhbir Singh Badal ਅਤੇ ਮਜੀਠੀਆ ਤੇ ਵੀ ਤਿੱਖੇ ਸਿਆਸੀ ਹਮਲੇ ਕੀਤੇ।
ਬਿਕਰਮ Singh ਮਜੀਠੀਆ ਨੇ 3 ਲੱਖ ਕੁਛ ਰੁਪਈਆ ਜਾ ਕੇ ਆਪਣੇ ਕੋਲੋਂ ਦੇ ਦਿੱਤਾ। ਮੇਰੀ ਬਿਕਰਮ ਤੇ Sukhbir ਨੂੰ ਇਹ ਰਾਏ ਸਲਾਹ ਵਾ ਕਿ ਤੁਸੀਂ ਤਾਂ ਯਾਰ ਐਡੇ ਸਰਮਾਏਦਾਰ ਆਦਮੀ ਹੋ, ਤੁਹਾਡੇ ਕੋਲ ਤਾਂ ਹਜ਼ਾਰਾਂ ਲੱਖਾਂ ਕਰੋੜਾਂ ਰੁਪਏ ਆ, ਤੁਸੀਂ ਸਾਰੇ Punjab ਦੇ ਕਿਸਾਨਾਂ ਦਾ ਕਰਜ਼ਾ ਉਦਾਂ ਹੀ ਮਾਫ ਕਰ ਦਿਓ। ਤੁਸੀਂ 10 ਸਾਲ ਉਹ ਲੁੱਟਿਆ ਸਟੇਟ ਨੂੰ, ਅੱਜ ਤੁਹਾਡੀ ਬਦੌਲਤ ਹੀ ਸਾਡੇ ਕਿਸਾਨ ਆਤਮ ਹੱਤਿਆ ਤੇ ਖੇਤ ਮਜ਼ਦੂਰ ਮਰ ਰਹੇ ਨੇ। ਤੁਹਾਡੇ ਤਾਂ ਇੰਨੀ ਸਮਰੱਥਾ ਵਾ ਕਿ ਤੁਸੀਂ 1 ਲੱਖ ਕਰੋੜ ਦਾ ਕਰਜ਼ਾ ਕੋਲੋਂ ਆਪਣੀ ਜੇਬ ਚੋਂ ਦੇ ਸਕਦੇ ਹੋ। ਇਕੱਲੇ ਬੁੱਧ Singh ਦਾ ਕਿਉਂ ਦਿੰਦੇ ਹੋ? ਸਾਰੇ ਕਿਸਾਨਾਂ ਦਾ ਮਾਫ ਕਰੋ।
Punjab ਪੁਲਿਸ ਦੇ ਨਵੇਂ ਬਣੇ ਡੀਜੀਪੀ ਦਿਨਕਰ ਗੁਪਤਾ ਨੇ ਸ਼੍ਰੀ ਹਰਮੰਦਰ ਸਾਹਿਬ ਵਿਖੇ ਮੱਥਾ ਟੇਕ ਕੇ ਪ੍ਰਮਾਤਮਾ ਦਾ ਸ਼ੁਕਰਾਨਾ ਪ੍ਰਗਟ ਕੀਤਾ। ਇਸ ਮੌਕੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਉਹਨਾਂ ਨੇ ਕਿਹਾ ਕਿ Punjab ਦੇ ਵਿੱਚ ਨਸ਼ੇ ਨੂੰ ਜੜ੍ਹ ਤੋਂ ਖਤਮ ਕੀਤਾ ਜਾਵੇਗਾ ਅਤੇ Punjab ਦੇ ਵਿੱਚ ਗੈਂਗਸਟਰਾਂ ਦੇ ਖਿਲਾਫ ਵੀ ਪੁਲਿਸ ਸਖਤ ਕਾਰਵਾਈ ਕਰੇਗੀ।
ਜਿਹੜੀ ਐਸਆਈਟੀ ਬਣੀ ਹੋਈ ਸੀ, ਉਹਨੇ ਕਾਫੀ ਕੰਮ ਕੀਤਾ। ਜਿਹੜੇ ਮੇਜਰ ਕੇਸਿਸ ਸੀਗੇ, ਉਹਦੇ ਵਿੱਚ ਮੇਜਰ ਕੇਸਿਸ ਦੇ ਵਿੱਚ ਆਲਰੇਡੀ ਜਿਹੜੇ ਬੰਦੇ ਸੀ ਉਹ ਗ੍ਰਿਫਤਾਰ, ਕਾਫੀ ਸਾਰੇ ਬੰਦੇ ਗ੍ਰਿਫਤਾਰ ਹੈਗੇ ਆ, ਕਰੀਬ ਸਾਲ ਸਾਲ ਵੀ ਹੋ ਗਿਆ, 8-8, 10-10 ਮਹੀਨੇ ਹੋ ਗਏ। ਸੋ ਉਹਨਾਂ ਦੀ ਇਨਵੈਸਟੀਗੇਸ਼ਨ, ਉਹਨਾਂ ਦੀ ਟਰਾਇਲ ਵਗੈਰਾ ਉਹ ਸਾਰੀ ਚੱਲੇਗੀ। ਬਾਕੀ ਅੱਗੇ ਤੋਂ ਵਾਹਿਗੁਰੂ ਦੀ ਮਿਹਰ ਹੈ ਕਿ ਅੱਗੇ ਤੋਂ ਠੱਲ੍ਹ ਹੈ ਇਹਨਾਂ ਚੀਜ਼ਾਂ ਦੇ ਵਿੱਚ ਤੇ ਮੈਨੂੰ ਪੂਰਾ ਉਮੀਦ ਹੈ ਕਿ ਲੋਕਾਂ ਦੀ, Punjab ਦੇ ਲੋਕਾਂ ਦੀ ਉਹਦੇ ਨਾਲ ਸ਼ਮੂਲੀਅਤ ਦੇ ਨਾਲ, ਮਦਦ ਦੇ ਨਾਲ ਆਪਾਂ ਇੱਥੇ ਪੀਸ ਬਣਾ ਕੇ ਰੱਖਾਂਗੇ ਤਾਂ ਕਿ ਅੱਗੇ ਇਹ ਬੇਅਦਬੀ ਬਿਲਕੁਲ ਨਾ ਹੋਵੇ।
ਲੋਕ ਸਭਾ ਚੋਣਾਂ ਨੂੰ ਲੈ ਕੇ ਭਾਜਪਾ ਨੇ ਚੰਡੀਗੜ੍ਹ ਦੇ ਵਿੱਚ ਇੱਕ ਮੀਟਿੰਗ ਕੀਤੀ। ਇਸ ਮੀਟਿੰਗ ਦੀ ਪ੍ਰਧਾਨਗੀ Punjab ਭਾਜਪਾ ਪ੍ਰਧਾਨ ਸ਼ਵੇਤ ਮਲਿਕ ਨੇ ਕੀਤੀ। ਪੱਤਰਕਾਰਾਂ ਨੂੰ ਸੰਬੋਧਿਤ ਕਰਦਿਆਂ ਸ਼ਵੇਤ ਮਲਿਕ ਨੇ ਕਿਹਾ ਕਿ ਇਹ ਲੋਕ ਸਭਾ ਚੋਣਾਂ ਵੀ ਉਹ ਅਕਾਲੀ ਦਲ ਦੇ ਨਾਲ ਰਲ ਕੇ ਲੜਨਗੇ। ਇਸ ਮੌਕੇ ਸ਼ਵੇਤ ਮਲਿਕ ਨੇ ਆਮ ਆਦਮੀ ਪਾਰਟੀ ਦੇ ਆਗੂਆਂ ਨੂੰ ਅਵਸਰਵਾਦੀ ਦੱਸਿਆ। ਨਾਲ ਹੀ ਉਹਨਾਂ ਕਿਹਾ ਕਿ Punjab ਸਰਕਾਰ ਕੇਂਦਰ ਦੀਆਂ ਸਕੀਮਾਂ ਨੂੰ ਸਹੀ ਤਰੀਕੇ ਦੇ ਨਾਲ ਲਾਗੂ ਨਹੀਂ ਕਰ ਰਹੀ, ਜਿਸ ਕਰਕੇ Punjab ਦੇ ਲੋਕਾਂ ਦਾ ਨੁਕਸਾਨ ਹੋ ਰਿਹਾ ਹੈ।
ਨਹੀਂ, ਕੋਈ ਵਿਵਾਦ ਨਹੀਂ ਜੀ। ਐਕਚੁਅਲੀ ਇਹ ਅਲਾਇੰਸ ਬਹੁਤ ਪੁਰਾਣਾ ਅਲਾਇੰਸ ਹੈ। ਸਰਦਾਰ Parkash Singh ਜੀ Badal ਜਿਹੜੇ ਨੇ, ਉਹ ਬੜੇ ਗਹਿਰੇ ਦੋਸਤ ਨੇ ਐਨਡੀਏ ਦੇ, ਬੜੇ ਸੀਨੀਅਰ ਲੀਡਰ ਨੇ ਐਨਡੀਏ ਦੇ। ਉਹਨਾਂ ਦਾ ਬੜਾ ਸਨਮਾਨ ਹੈ ਭਾਰਤੀ ਜਨਤਾ ਪਾਰਟੀ 'ਚ ਵੀ ਔਰ ਐਨਡੀਏ ਦੇ ਹੋਰ ਗੁੱਟਾਂ ਦੇ ਵਿੱਚ ਵੀ। ਸੋ ਐਸਾ ਵਿਵਾਦ ਲਫ਼ਜ਼ ਜਿਹੜਾ ਹੈ, ਉਹ ਕਿਤੇ ਵੀ ਨਹੀਂ ਹੈਗਾ। ਸੰਵਾਦ ਕਹਿ ਸਕਦੇ ਹੋ ਤੁਸੀਂ ਕਿ ਆਪਸ ਵਿੱਚ ਸੰਵਾਦ ਹੋਏਗਾ। ਨਹੀਂ, ਆਮ ਆਦਮੀ ਪਾਰਟੀ ਤੇ ਕਿਸੇ ਜਗ੍ਹਾ ਹੈ ਹੀ ਨਹੀਂ, ਕਿਉਂਕਿ ਉਹ ਵਿਖਰ ਗਈ ਹੈ, ਉਹ ਕਈ ਗੁੱਟਾਂ ਵਿੱਚ ਵੰਡ ਗਈ ਹੈ। ਹੁਣ ਆਖਰੀ ਜਿਹੜਾ ਉਹਨਾਂ ਦਾ ਇੱਕ ਕਿੱਲਾ ਰਹਿ ਗਿਆ, ਉਹ ਹੈਗਾ Bhagwant Mann. ਬਾਕੀ ਸਾਰੇ ਤੇ ਆਮ ਆਦਮੀ ਪਾਰਟੀ ਨੂੰ ਛੱਡ ਕੇ ਚਲੇ ਗਏ, ਸੋ ਪਾਰਟੀ ਤੇ ਕਿਤੇ ਹੈ ਨਹੀਂ।
10 ਸੀਟਾਂ ਤੇ ਸ਼੍ਰੋਮਣੀ ਅਕਾਲੀ ਦਲ ਲੜੇਗਾ ਤੇ 3 ਸੀਟਾਂ ਤੇ ਬੀਜੇਪੀ ਲੜੂਗੀ। ਸੋ ਅਸੀਂ ਜੁਆਇੰਟ ਕੈਂਪੇਨ ਸਾਡੀ ਚੱਲੂਗੀ। ਸੋ ਅਸੀਂ all coordination committees will be announced by tomorrow, and ਸਾਡਾ ਮੇਨ ਫੋਕਸ ਜਿਹੜਾ ਹੈ ਨਾ ਕਿ ਮੋਦੀ ਜੀ ਨੇ ਜੋ ਡਿਵੈਲਪਮੈਂਟ ਦੇ ਕੰਮ ਦੇਸ਼ ਵਾਸਤੇ ਕੀਤੇ ਹੈ, ਜੋ Punjab ਨੂੰ ਦਿੱਤਾ ਹੈ, ਜੋ ਸਿੱਖ ਕੌਮ ਵਾਸਤੇ ਉਹਨਾਂ ਨੇ ਇਤਿਹਾਸਿਕ ਫੈਸਲੇ ਲਿੱਤੇ ਹੈ, ਪੰਜਾਬੀਆਂ ਵਾਸਤੇ ਕੀਤਾ ਹੈ, ਜੋ 5 ਸਾਲਾਂ 'ਚ ਸਰਕਾਰ ਦੇ ਦੌਰਾਨ ਜੋ Punjab ਨੂੰ ਵੇਰੀਅਸ ਪ੍ਰੋਜੈਕਟਸ ਮਿਲੇ ਆ, ਜਿਵੇਂ ਰੋਡ ਪ੍ਰੋਜੈਕਟਸ ਤੋਂ ਲੈ ਕੇ ਏਮਸ ਤੋਂ ਲੈ ਕੇ, ਮੈਨੂੰ ਲੱਗਦਾ ਇਹੋ ਜਿਹੀਆਂ ਚੀਜ਼ਾਂ Punjab ਨੂੰ ਆਈਆਂ ਮੋਦੀ ਸਾਹਿਬ ਦੀ ਸਰਕਾਰ ਦੇ ਦੌਰਾਨ ਕਿ it has been a historic 5 years ਜਿਹੜਾ ਉਹਨਾਂ ਦਾ ਟੈਨਿਓਰ ਸੀ।
ਸ਼੍ਰੋਮਣੀ ਅਕਾਲੀ ਦਲ ਦੁਆਰਾ ਅੰਬਾਲਾ ਦੇ ਵਿੱਚ ਚੇਤਨਾ ਰੈਲੀ ਕੀਤੀ ਗਈ। ਇਸ ਰੈਲੀ ਨੂੰ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ Sukhbir Badal ਨੇ ਸੰਬੋਧਿਤ ਕੀਤਾ। ਸੰਬੋਧਿਤ ਕਰਦੇ ਹੋਏ Sukhbir Badal ਨੇ ਕਿਹਾ ਕਿ ਸ਼੍ਰੋਮਣੀ ਅਕਾਲੀ ਦਲ ਸਿੱਖ ਪੰਥ ਦੀ ਇੱਕੋ ਇੱਕ ਨੁਮਾਇੰਦਾ ਪਾਰਟੀ ਹੈ। ਇਸ ਮੌਕੇ ਲੋਕਾਂ ਨੂੰ ਸੰਬੋਧਿਤ ਕਰਦੇ ਹੋਏ Sukhbir Badal ਨੇ ਕਾਂਗਰਸ ਤੇ ਜੰਮ ਕੇ ਸਿਆਸੀ ਨਿਸ਼ਾਨੇ ਵਿੰਨ੍ਹੇ। ਰੈਲੀ ਨੂੰ ਹੋਰਨਾਂ ਤੋਂ ਇਲਾਵਾ ਮਨਜਿੰਦਰ Singh ਸਿਰਸਾ ਨੇ ਵੀ ਸੰਬੋਧਿਤ ਕੀਤਾ।
ਸ਼੍ਰੋਮਣੀ ਅਕਾਲੀ ਦਲ ਪੰਥ ਦੀ ਨੁਮਾਇੰਦਾ ਜਥੇਬੰਦੀ ਹੈ। ਦੁਨੀਆ ਵਿੱਚ ਜਿੱਥੇ ਵੀ ਆਪਣੇ ਸਿੱਖ ਭੈਣ ਭਰਾ ਤੇ Punjabi ਰਹਿੰਦੇ ਹੈ, ਦੁਨੀਆ ਵਿੱਚ ਨੁਮਾਇੰਦਗੀ ਕਰਦੀ ਹੈ ਇਕੱਲੀ ਇੱਕੋ ਇੱਕ ਪਾਰਟੀ, ਸ਼੍ਰੋਮਣੀ ਅਕਾਲੀ ਦਲ। ਸਭ ਤੋਂ ਪੁਰਾਣੀ ਸਿਆਸੀ ਪਾਰਟੀ ਕਾਂਗਰਸ ਹੈ ਤੇ ਹਿੰਦੁਸਤਾਨ ਦੇ ਵਿੱਚ ਦੂਜੇ ਨੰਬਰ ਤੇ ਸਭ ਤੋਂ ਪੁਰਾਣੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਹੈ। ਬੀਜੇਪੀ ਦਾ ਵੀ ਜਨਮ ਆਪਾਂ ਤੋਂ ਬਾਅਦ ਚ ਹੋਇਆ। ਸ਼੍ਰੋਮਣੀ ਅਕਾਲੀ ਦਲ ਦੀ ਜੇ ਲੀਡਰਸ਼ਿਪ ਦੇਖੋ, ਕਿਸਾਨੀ, ਗਰੀਬ, ਕਿਸਾਨ, ਮਜ਼ਦੂਰ, ਵਪਾਰੀ ਦੀ ਗੱਲ ਕਰਦੀ ਹੈ। ਸਰਦਾਰ Parkash Singh ਜੀ Badal ਪੰਜ ਵਾਰ ਮੁੱਖ ਮੰਤਰੀ Punjab ਦੇ ਬਣੇ ਹੈ, ਕੋਈ ਮਾਮੂਲੀ ਗੱਲ ਨਹੀਂ।
ਅੱਜ ਸਾਡੇ ਦਰਜਨ ਭਰ ਤੋਂ ਜ਼ਿਆਦਾ ਕਾਉਂਸਲਰ, ਦਿੱਲੀ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਦੀ ਸੇਵਾ, ਅੱਜ ਦੇਸ਼ ਦੇ ਅੰਦਰ, ਦੁਨੀਆ ਦੇ ਅੰਦਰ ਵੀ ਜਦੋਂ ਵੀ ਕੋਈ ਪੰਜਾਬੀਅਤ ਦਾ ਜਾਂ ਸਿੱਖਾਂ ਦਾ ਵਿਸ਼ਾ ਉੱਠਦਾ ਏ ਤੇ ਸਾਰਿਆਂ ਦੀਆਂ ਨਜ਼ਰਾਂ ਸਰਦਾਰ Sukhbir Singh Badal ਸਾਹਿਬ ਤੇ ਹੁੰਦੀਆਂ ਨੇ। ਇੱਕ ਵਾਰ ਨਹੀਂ, ਅਨੇਕਾਂ ਵਾਰਾਂ ਇਹਨਾਂ ਨੇ ਸਾਬਤ ਕਰਕੇ ਦਿਖਾਇਆ ਕਿ ਜਦੋਂ ਵੀ ਪੰਜਾਬੀਅਤ ਦੀ ਔਰ ਸਿੱਖੀ ਦੀ ਗੱਲ ਆਉਂਦੀ ਆ, ਉਹਦੇ ਤੇ ਅੜ ਕੇ ਪਹਿਰਾ ਦਿੰਦੇ ਨੇ। ਔਰ ਉਹ ਪਿੱਛੇ ਤਾਕਤ ਕੌਣ ਹੁੰਦੀ ਆ? ਤੁਸੀਂ ਉਸ ਦੇ ਪਿੱਛੇ ਤਾਕਤ ਜੇ।
Punjab ਦੇ ਜੇਲ੍ਹ ਮੰਤਰੀ ਸੁਖਜਿੰਦਰ Singh ਰੰਧਾਵਾ ਨੇ ਲੁਧਿਆਣਾ ਦੀ ਕੇਂਦਰੀ ਜੇਲ੍ਹ ਦਾ ਦੌਰਾ ਕਰਕੇ ਉੱਥੇ ਦੇ ਪ੍ਰਬੰਧਾਂ ਦਾ ਜਾਇਜ਼ਾ ਲਿਆ। ਨਾਲ ਹੀ ਉਹਨਾਂ ਨੇ ਇੱਕ ਮੁਲਾਕਾਤੀ ਹਾਲ ਦਾ ਵੀ ਉਦਘਾਟਨ ਕੀਤਾ। ਇਸ ਮੌਕੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਸੁਖਜਿੰਦਰ Singh ਰੰਧਾਵਾ ਨੇ ਕਿਹਾ ਕਿ ਟਕਸਾਲੀਆਂ ਅਤੇ Punjabi ਏਕਤਾ ਪਾਰਟੀ ਦੇ ਆਗੂਆਂ ਵਿੱਚ ਆਪਸ ਵਿੱਚ ਹੀ ਕੋਈ ਏਕਤਾ ਨਹੀਂ ਹੈ। ਉਹਨਾਂ ਕਿਹਾ ਕਿ Punjab ਸਰਕਾਰ ਨੇ ਜੇਲ੍ਹਾਂ ਦੇ ਵਿੱਚ ਅਨੁਸ਼ਾਸਨ ਕਾਇਮ ਕਰਨ ਦੇ ਲਈ ਵੱਡੇ ਕਦਮ ਚੁੱਕੇ ਨੇ।
ਦੇਖੋ, ਅਜੇ Punjab 'ਚ ਇਹ ਨਹੀਂ ਪਤਾ ਕਿ ਪਾਰਟੀਆਂ ਕਿੰਨੀਆਂ ਕੁ ਉੱਠਣੀਆਂ। ਪਹਿਲੋਂ ਇਲੈਕਸ਼ਨ ਜਿਹੜੇ ਆਉਣ ਦੇ, ਉਹਦੇ ਬਾਅਦ ਦੇਖਾਂਗੇ ਕਿ ਕਿਹੜੇ ਆਉਂਦੇ ਨੇ। ਟਕਸਾਲੀ ਆਉਂਦੇ ਨੇ, ਕੋਈ ਏਕਤਾ ਆਉਂਦੀ ਹੈ, ਕੋਈ ਨਾ ਏਕਤਾ ਆਉਂਦੀ ਹੈ। ਮੇਰੇ ਖਿਆਲ ਏਕਤਾ ਜਿੰਨਾ ਰੱਖਿਆ ਉਹਨਾਂ ਨੇ ਤੇ ਆਪ ਹੀ ਕਦੀ ਕਿਸੇ ਨਾਲ ਏਕਤਾ ਨਹੀਂ ਕੀਤੀ। ਪਹਿਲਾਂ ਅਕਾਲੀ ਦਲ 'ਚ ਸੀ, ਫਿਰ ਕਾਂਗਰਸ 'ਚ ਆ ਗਏ, ਕਾਂਗਰਸ 'ਚੋਂ ਆਪ 'ਚ ਚਲੇ ਗਏ, ਆਪ 'ਚੋਂ ਆਪਣੀ ਆਪਣੀ ਏਕਤਾ ਪਾਰਟੀ ਬਣੀ। ਫਿਰ ਉਹ ਆਪਣਾ ਉਹ ਏਕਾ ਕਰ ਲੈਣ ਕਿ ਉਹ ਆਪਣਾ ਏਕਤਾ ਪਾਰਟੀ ਵਾਲੇ ਮਨ ਬਣਾ ਲੈਣ ਕਿ ਅਸੀਂ ਏਕੇ 'ਚ ਰਹਿਣਾ ਸੀ ਜਾਂ ਬਾਹਰ ਰਹਿਣਾ। ਅਜੇ 2 ਕੁ ਮਹੀਨੇ ਬਾਅਦ ਵੇਖੋ, ਸ਼ਾਇਦ ਟਿਕਟਾਂ ਵੇਲੇ ਫਿਰ ਉਹਨਾਂ ਦਾ ਏਕਤਾ ਟੁੱਟ ਜੇ। ਤੇ ਅਜੇ ਪਹਿਲਾਂ ਅਜੇ 2 ਮਹੀਨੇ ਬਹੁਤ ਪਏ ਨੇ ਇਹਦੇ ਬਾਰੇ। ਤੇ ਬਾਕੀ ਜੋ ਵੀ ਇੱਥੇ ਅੰਦਰ ਉਹਨਾਂ ਵੱਧ ਤੋਂ ਵੱਧ ਕੰਮ ਦੇ ਉੱਤੇ ਜਿਹੜੇ ਕੈਦੀ ਨੇ ਉਹਨਾਂ ਨੂੰ ਲਾਇਆ ਜਾਏ, ਇਹ ਸਾਰੀ ਚੀਜ਼ਾਂ ਅਸੀਂ ਦੇਖੀਆਂ। ਔਰ ਜਿਹੜੀਆਂ ਹੋਰ ਵੀ ਚੀਜ਼ਾਂ ਨੇ ਇਹਨਾਂ ਦੇ ਜਿਹੜੀਆਂ ਸਟਾਫ ਨੇ ਆਪਣੀਆਂ ਲਿਆਂਦੀਆਂ ਪ੍ਰੋਬਲਮਸ, ਉਹਨਾਂ ਬਾਰੇ ਵੀ ਵਿਚਾਰ ਕੀਤਾ।
ਲੁਧਿਆਣਾ ਤੋਂ ਐਮਪੀ ਰਵਨੀਤ ਬਿੱਟੂ ਨੇ ਭਾਜਪਾ ਦੀ ਝੰਡਾ ਮੁਹਿੰਮ ਨੂੰ ਦੇਸ਼ ਦੇ ਲੋਕਾਂ ਨਾਲ ਮਜ਼ਾਕ ਦੱਸਿਆ ਹੈ। ਉਹਨਾਂ ਨੇ ਕਿਹਾ ਕਿ ਜੇਕਰ ਭਾਜਪਾ ਦੀ ਸਰਕਾਰ ਆਪਣੇ ਕੀਤੇ ਵਾਅਦੇ ਪੂਰੇ ਕਰਦੀ ਤਾਂ ਉਹ ਵੀ ਝੰਡਾ ਮੁਹਿੰਮ ਵਿੱਚ ਭਾਜਪਾ ਦਾ ਸਾਥ ਦਿੰਦੇ। ਉਹਨਾਂ ਕਿਹਾ ਕਿ ਭਾਜਪਾ ਲੋਕਾਂ ਦੇ ਘਰਾਂ ਵਿੱਚ ਜ਼ਬਰਦਸਤੀ ਝੰਡੇ ਲਗਾ ਰਹੀ ਹੈ। ਲੋਕ ਸਭਾ ਚੋਣਾਂ ਦੀਆਂ ਤਿਆਰੀਆਂ ਬਾਰੇ ਗੱਲਬਾਤ ਕਰਦਿਆਂ ਰਵਨੀਤ ਬਿੱਟੂ ਨੇ ਕਿਹਾ ਕਿ ਜਲਦ ਹੀ ਕਾਂਗਰਸ ਪ੍ਰਧਾਨ ਰਾਹੁਲ ਗਾਂਧੀ Punjab ਦੇ ਵਿੱਚ ਰੈਲੀ ਕਰਨਗੇ। ਨਾਲ ਹੀ ਉਹਨਾਂ ਕਿਹਾ ਕਿ ਉਹ ਹਾਈ ਕਮਾਨ ਨੂੰ ਅਪੀਲ ਕਰਨਗੇ ਕਿ ਪ੍ਰਿਯੰਕਾ ਗਾਂਧੀ ਵੀ Punjab ਦੇ ਵਿੱਚ ਕਾਂਗਰਸ ਦੇ ਸਮਰਥਨ ਵਿੱਚ ਰੈਲੀ ਕਰਨ।
ਵੀ ਜਿਹੜਾ ਕਿਸਾਨਾਂ ਦੇ ਘਰਾਂ 'ਚ ਜਿਨ੍ਹਾਂ ਦੇ ਝੰਡੇ ਲਾਉਣ ਦੀਆਂ ਗੱਲਾਂ ਕਰਦੇ ਆ, ਉਹਨਾਂ ਨੂੰ ਸਵਾਮੀਨਾਥਨ ਕਮਿਸ਼ਨ ਦੀ ਰਿਪੋਰਟ ਲਾਗੂ ਕਰਦੇ। 2 ਕਰੋੜ ਜਿਹੜੀਆਂ ਨੌਕਰੀਆਂ ਦੀ ਗੱਲ ਕੀਤੀ ਸੀ, ਉਹ ਜੇ ਨੌਕਰੀਆਂ ਦੇ ਦਿੰਦੇ ਤਾਂ ਉਹ ਝੰਡੇ ਲੋਕ ਆਪ ਹੀ ਲਾ ਲੈਂਦੇ। ਉਹ 15 ਲੱਖ ਜੇ ਖਾਤਿਆਂ 'ਚ ਜਾਂਦਾ, ਉਹ ਝੰਡੇ ਆਪ ਹੀ ਲੱਗੇ ਹੁੰਦੇ। ਪਰ ਅੱਜ 5 ਸਾਲ ਬਾਅਦ ਅਮਿਤ ਸ਼ਾਹ ਜੀ ਆਪਣੇ ਘਰ ਤੇ ਝੰਡਾ ਲਾ ਕੇ ਮੁਹਿੰਮ ਸ਼ੁਰੂ ਕਰਨ ਲੱਗੇ ਆ। ਮੈਂ ਸਮਝਦਾ ਬਦਕਿਸਮਤੀ ਆ। ਇਹ ਹੋਣਾ ਇਹ ਚਾਹੀਦਾ ਸੀ ਵੀ ਸਰਕਾਰ ਨੇ ਆ 5 ਸਾਲ ਕੰਮ ਕੀਤੇ ਆ, ਵੀ ਆ ਲੋਕਾਂ ਨੇ 5 ਕਰੋੜਾਂ ਨੇ ਸਾਡੇ ਝੰਡੇ ਲਾ ਲਏ। ਪਰ ਹੁਣ 5 ਸਾਲ ਬਾਅਦ ਜ਼ਬਰਦਸਤੀ ਆਪ ਝੰਡਾ ਲਾਉਣ ਲੱਗੇ ਆ 5 ਕਰੋੜ ਲੋਕਾਂ ਦੇ ਘਰਾਂ 'ਚ। ਇਸ ਕਰਕੇ ਇਸ ਤੋਂ ਪਤਾ ਲੱਗਦਾ ਵੀ ਅੱਜ ਬੀਜੇਪੀ ਦਾ ਝੰਡਾ ਲਾਉਣ ਵਾਲਾ ਵੀ ਕੋਈ ਨਹੀਂ ਰਿਹਾ, ਡੰਡਾ ਫੜਨ ਵਾਲਾ ਵੀ ਕੋਈ ਨਹੀਂ ਰਿਹਾ। ਇਹ ਵੀ ਮੁਹਿੰਮ ਤੁਰਨੀ ਪੈ ਰਹੀ ਆ ਵੀ ਅਸੀਂ 5 ਕਰੋੜ ਲੋਕਾਂ ਦੇ ਝੰਡੇ ਲਾਉਣੇ ਆ। ਇੱਥੋਂ ਪਤਾ ਲੱਗਦਾ ਵੀ ਕਿਸ ਤਰੀਕੇ ਨਾਲ ਬੀਜੇਪੀ ਆ ਜਿਹੜੀ ਉਹ ਕਮਜ਼ੋਰ ਪੈ ਚੁੱਕੀ ਆ।
ਲੁਧਿਆਣਾ ਤੋਂ ਐਮਪੀ ਰਵਨੀਤ ਬਿੱਟੂ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਕਿਹਾ ਹੈ ਕਿ ਉਹਨਾਂ ਦੀਆਂ ਲੋਕ ਸਭਾ ਨੂੰ ਲੈ ਕੇ ਪੂਰੀਆਂ ਤਿਆਰੀਆਂ ਨੇ। ਲੁਧਿਆਣਾ ਤੋਂ ਕਈ ਉਮੀਦਵਾਰਾਂ ਦੇ ਦਾਅਵੇਦਾਰੀ ਨੂੰ ਲੈ ਕੇ ਰਵਨੀਤ ਬਿੱਟੂ ਨੇ ਕਿਹਾ ਕਿ ਹਰੇਕ ਉਮੀਦਵਾਰ ਨੂੰ ਆਪਣੀ ਦਾਅਵੇਦਾਰੀ ਪੇਸ਼ ਕਰਨ ਦਾ ਹੱਕ ਹੈ। Punjab ਵਿੱਚ ਬਣ ਰਹੇ ਚੌਥੇ ਫਰੰਟ ਬਾਰੇ ਗੱਲਬਾਤ ਕਰਦਿਆਂ ਉਹਨਾਂ ਨੇ ਕਿਹਾ ਕਿ Punjab ਦੇ ਵਿੱਚ ਕੁਝ ਆਗੂ ਅਜਿਹੇ ਨੇ ਜੋ ਹਰ ਇਲੈਕਸ਼ਨ ਤੋਂ ਬਾਅਦ ਆਪਣੀ ਪਾਰਟੀ ਬਦਲਦੇ ਨੇ।
ਜੇ ਤਿਆਰੀ ਦੀ ਗੱਲ ਕਰੀਏ ਤਾਂ ਮੈਂ ਸਮਝਦਾ ਅੱਜ ਲੁਧਿਆਣੇ 'ਚ ਜਾਂ Punjab 'ਚ ਕਾਂਗਰਸ ਪਾਰਟੀ 2017 ਤੋਂ ਬਾਅਦ ਮੈਂ ਸਮਝਦਾ ਹਰ ਇਲੈਕਸ਼ਨ ਆ ਜਿਹੜੀ, ਚਾਹੇ ਮਿਊਨਿਸਪਲ ਕਾਰਪੋਰੇਸ਼ਨ ਦੀ ਹੋਵੇ, ਚਾਹੇ ਸਰਪੰਚੀ ਦੀ ਹੋਵੇ, ਪੰਚੀ ਦੀ ਹੋਵੇ, ਬਲਾਕ ਸੰਮਤੀ, ਜ਼ਿਲ੍ਹਾ ਪ੍ਰੀਸ਼ਦ ਹੋਵੇ, ਬੜੀ ਵਧੀਆ ਤਰੀਕੇ ਨਾਲ ਅਸੀਂ ਸਾਰੀਆਂ ਇਲੈਕਸ਼ਨਾਂ ਜਿੱਤੀਆਂ। ਪਾਰਟੀ ਦੇ ਵਿੱਚ ਇੱਕ ਵਰਕਰ ਤੋਂ ਲੈ ਕੇ ਬੜਾ ਤੋਂ ਬੜਾ ਲੀਡਰ ਆ ਜਿਹੜਾ ਉਹ ਅਪਲਾਈ ਕਰ ਸਕਦਾ ਤੇ ਅਪਲਾਈ ਕਰਨਾ ਵੀ ਚਾਹੀਦਾ। ਹਮੇਸ਼ਾ ਅਪਲਾਈ ਹੁੰਦਾ ਹਰ ਜਗ੍ਹਾ, ਅਸੀਂ ਵੀ ਅਪਲਾਈ ਕਰਦੇ ਹਾਂ ਉਸੇ ਤਰੀਕੇ ਨਾਲ ਤੇ ਪਾਰਟੀ ਹਾਈ ਕਮਾਂਡ ਆ ਜਿਹੜਾ ਉਹਦਾ ਫੈਸਲਾ ਕਰਦੀ ਆ।
ਸੰਗਰੂਰ ਦੇ ਅਮਰਗੜ੍ਹ ਤੋਂ ਕਾਂਗਰਸ ਦੇ ਐਮਐਲਏ ਸੁਰਜੀਤ ਧੀਮਾਨ ਨੇ ਇੱਕ ਨਵੀਂ ਮੰਗ ਕੀਤੀ ਹੈ। ਉਹਨਾਂ ਨੇ ਕਾਂਗਰਸ ਤੋਂ ਬੀਸੀ ਵਰਗ ਦੇ ਉਮੀਦਵਾਰਾਂ ਦੇ ਲਈ Punjab ਦੇ ਵਿੱਚ ਘੱਟੋ-ਘੱਟ 2 ਟਿਕਟਾਂ ਦੀ ਮੰਗ ਕੀਤੀ ਹੈ। ਸੁਰਜੀਤ ਧੀਮਾਨ ਦਾ ਕਹਿਣਾ ਹੈ ਕਿ ਬੀਸੀ ਵਰਗ ਦੇ ਉਮੀਦਵਾਰਾਂ ਨੂੰ ਬਣਦਾ ਮਾਣ ਸਤਿਕਾਰ ਨਹੀਂ ਮਿਲਦਾ। ਉਹਨਾਂ ਕਿਹਾ ਕਿ Punjab ਦੇ ਵਿੱਚ ਬੀਸੀ ਵਰਗ ਦੇ ਉਮੀਦਵਾਰਾਂ ਨੂੰ ਲੋਕ ਸਭਾ ਦੇ ਲਈ ਘੱਟੋ-ਘੱਟ 2 ਟਿਕਟਾਂ ਮਿਲਣੀਆਂ ਚਾਹੀਦੀਆਂ ਨੇ।
ਬੀਸੀ ਸਮਾਜ ਦੇ ਜਿਹੜੇ ਵੀ ਪਰਿਵਾਰ ਅੱਗੇ ਜੀ, ਜਿਸ ਇਨਸਾਨ ਨੇ ਸੇਪੀ ਤੋਂ ਲੈ ਕੇ, ਰਾਜਗਿਰੀ ਤੋਂ ਲੈ ਕੇ, ਕਾਰਪੈਂਟਰ ਤੋਂ ਲੈ ਕੇ, ਇੰਡਸਟਰੀ ਤੋਂ ਲੈ ਕੇ ਅੱਜ ਪ੍ਰਮਾਤਮਾ ਨੇ ਕਿਰਪਾ ਕੀਤੀ ਹੈ, ਮੈਨੂੰ ਤੀਜੀ ਵਾਰੀ ਵਿਧਾਇਕ ਬਣਨ ਦਾ ਮੌਕਾ ਮਿਲਿਆ, ਕਿਉਂਕਿ ਮੈਨੂੰ ਪ੍ਰਮਾਤਮਾ ਨੇ ਮੌਕਾ ਦਿੱਤਾ। ਮੈਂ 2002 ਦੇ ਵਿੱਚ ਆਜ਼ਾਦ ਵਿਧਾਇਕ ਬਣਿਆ। ਚਾਰ ਇਲੈਕਸ਼ਨਾਂ ਮੈਂ ਲੜ ਚੁੱਕਿਆ ਪਾਰਟੀ ਦੇ ਟਿਕਟ ਤੇ, ਤਿੰਨ, ਇੱਕ ਮੈਂ ਲੂਜ਼ ਕਰਿਆ, ਤਿੰਨ ਇਲੈਕਸ਼ਨਾਂ ਮੈਂ ਜਿੱਤਿਆ ਔਰ ਤੀਸਰੀ ਇਲੈਕਸ਼ਨ ਵੀ ਉੱਥੇ ਜਾ ਕੇ ਜਿੱਤਿਆ, ਆਪਣੇ ਘਰ ਤੋਂ 100 ਕਿਲੋਮੀਟਰ ਦੂਰ ਜਾ ਕੇ। ਪਾਰਟੀ ਨੇ ਜਿੱਥੇ ਮੇਰਾ ਹੁਕਮ ਲਾਇਆ, ਉੱਥੇ ਮੈਂ ਚੋਣ ਲੜੀ।
ਸ਼੍ਰੋਮਣੀ ਅਕਾਲੀ ਦਲ ਲੋਕ ਸਭਾ ਚੋਣਾਂ ਨੂੰ ਲੈ ਕੇ ਪੂਰੇ ਜ਼ੋਰ-ਸ਼ੋਰ ਦੇ ਨਾਲ Punjab ਅਤੇ ਨਾਲ ਲੱਗਦੇ ਸੂਬਿਆਂ ਦੇ ਵਿੱਚ ਪ੍ਰਚਾਰ ਪ੍ਰਸਾਰ ਕਰ ਰਹੀ ਹੈ। ਇਸੇ ਦੇ ਤਹਿਤ ਲੁਧਿਆਣਾ ਦੇ ਵਿੱਚ ਵੀ ਸ਼੍ਰੋਮਣੀ ਅਕਾਲੀ ਦਲ ਅਤੇ ਯੂਥ ਅਕਾਲੀ ਦਲ ਦੇ ਆਗੂਆਂ ਨੇ ਵਿਚਾਰ ਚਰਚਾ ਕੀਤੀ। ਲੋਕ ਸਭਾ ਚੋਣਾਂ ਦੇ ਸੰਬੰਧ ਵਿੱਚ ਇਸ ਮੀਟਿੰਗ ਦੇ ਵਿੱਚ ਆਪਸੀ ਵਿਚਾਰ ਵਟਾਂਦਰਾ ਕੀਤਾ ਗਿਆ। ਆਓ ਸੁਣਦੇ ਹਾਂ ਕੀ ਕਹਿਣਾ ਹੈ ਯੂਥ ਅਕਾਲੀ ਦਲ ਦੇ ਆਗੂਆਂ ਦਾ ਆਉਂਦੀਆਂ ਲੋਕ ਸਭਾ ਚੋਣਾਂ ਦੇ ਬਾਰੇ 'ਚ।
Kejariwal ਸਾਹਿਬ ਵੱਲੋਂ ਯੂਥ ਦੀ ਮੀਟਿੰਗ ਰੱਖੀ ਗਈ ਹੈ। ਮੈਂ ਪਹਿਲਾਂ ਤਾਂ ਉਹਨਾਂ ਨੂੰ ਵਧਾਈ ਦਿੰਦਾ ਤੇ ਦੂਜੀ ਗੱਲ ਹੈ, ਮੈਂ ਸਮਝਦਾ ਅੱਜ ਨੌਜਵਾਨ ਦੁਬਾਰਾ ਜਿਹੜਾ ਅਕਾਲੀ ਦਲ ਨਾਲ ਜੁੜਿਆ, ਉਹਦਾ ਇੱਕੋ ਇੱਕ ਕਾਰਨ ਹੈ ਕਿ ਹਰ ਬੰਦੇ ਨੂੰ ਪਤਾ ਲੱਗ ਚੁੱਕਾ ਨੌਜਵਾਨਾਂ ਨੂੰ ਕਿ ਇੱਕੋ ਇੱਕ ਤਰਜਮਾਨੀ ਕਰਦੀ ਹੈ ਯੂਥ ਦੀ ਤੇ ਸਾਰੇ ਲੋਕਾਂ ਦੀ, ਲੋਕਾਂ ਦੇ ਕੰਮ ਕੀਤੇ ਜਾ ਰਹੇ ਤੇ ਕਾਂਗਰਸ ਸਰਕਾਰ ਦੀ ਜਿਹੜੀ ਧੱਕੇਸ਼ਾਹੀਆਂ ਦੇ ਖਿਲਾਫ ਅੱਜ ਨੌਜਵਾਨ ਲਾਮਬੰਦ ਹੋਇਆ। ਤੇ ਮੈਂ ਸਮਝਦਾ ਜਿੱਥੇ ਨੌਜਵਾਨ ਲਾਮਬੰਦ ਹੋ ਜਾਂਦਾ, ਉੱਥੇ ਕੋਈ ਵੀ ਪ੍ਰੋਬਲਮ ਨਹੀਂ ਰਹਿੰਦੀ, ਕਿਉਂਕਿ ਹਮੇਸ਼ਾ ਜਿਹੜੀ ਪਾਰਟੀ ਦੀ ਜਿਹੜੀ ਜ਼ਿੰਮੇਵਾਰੀ ਹੁੰਦੀ ਯੂਥ ਦੇ ਕੰਧਿਆਂ ਤੇ ਬਹੁਤ ਵੱਡੀ ਹੁੰਦੀ ਹੈ। ਸਿਆਣੇ ਦੇ ਹੋਸ਼ ਨਾਲ ਤੇ ਨੌਜਵਾਨਾਂ ਦੇ ਜੋਸ਼ ਨਾਲ ਮੈਂ ਸਮਝਦਾ ਕਿ ਆਉਣ ਵਾਲਾ ਟਾਈਮ ਜਿਹੜੀਆਂ ਐਮਪੀ ਦੀਆਂ ਸੀਟਾਂ ਆ ਰਹੀਆਂ ਸੀ, ਬਹੁਤ ਵਧੀਆ ਮਾਰਜਨ ਨਾਲ ਜਿੱਤਾਂਗੇ। ਜਿਹੜੇ ਇੱਥੇ ਲੁਧਿਆਣੇ ਦੇ ਐਮਪੀ ਬਿੱਟੂ ਜੀ ਆ, ਉਹ ਮੈਨੂੰ ਲੱਗਦਾ ਵੀ ਉਹਨਾਂ ਨੂੰ ਸੀਟ ਨਹੀਂ ਲੱਭ ਰਹੀ, ਕਦੀ ਦੂਜੇ ਪਾਸੇ ਸੋਚਦੇ ਆ ਕਦੀ, ਪਰ ਜਿੱਥੇ ਜਿੱਥੇ ਦੇਖਦੇ ਵੀ ਚਾਰ ਚਾਰ ਬੰਦੇ ਪਹਿਲਾਂ ਹੀ ਅਪਲਾਈ ਕਰੀ ਜਾ ਰਹੇ ਆ। ਇੱਥੋਂ ਪਤਾ ਲੱਗਦਾ ਵੀ ਕਾਂਗਰਸ 'ਚ ਫੁੱਟ ਜ਼ਾਹਿਰ ਹੋ ਰਹੀ ਹੈ, ਪਰ ਅਕਾਲੀ ਦਲ ਇੱਕੋ ਧੜੇ ਦੇ ਨਾਲ ਖੜਾ।
ਬਟਾਲਾ ਤੋਂ ਕਾਂਗਰਸ ਦੇ ਸਾਬਕਾ ਐਮਐਲਏ ਅਸ਼ਵਨੀ ਸੇਖੜੀ ਦੀ ਅਗਵਾਈ ਦੇ ਵਿੱਚ ਇੱਕ ਨਸ਼ਾ ਮੁਕਤੀ ਰੈਲੀ ਦਾ ਆਯੋਜਨ ਕੀਤਾ ਗਿਆ। ਇਸ ਮੌਕੇ ਗੱਲਬਾਤ ਕਰਦਿਆਂ ਅਸ਼ਵਨੀ ਸੇਖੜੀ ਨੇ ਕਿਹਾ ਕਿ ਇਸ ਰੈਲੀ ਦਾ ਮੁੱਖ ਮਕਸਦ Punjab ਦੇ ਨੌਜਵਾਨਾਂ ਨੂੰ ਨਸ਼ੇ ਤੋਂ ਬਚਾਉਣਾ ਹੈ। ਉਹਨਾਂ ਨੇ ਕਿਹਾ ਕਿ ਇਸ ਰੈਲੀ ਦਾ ਕੋਈ ਵੀ ਸਿਆਸੀ ਮਕਸਦ ਨਹੀਂ ਹੈ। ਹੋਰ ਕੀ ਕਿਹਾ ਅਸ਼ਵਨੀ ਸੇਖੜੀ ਨੇ, ਆਓ ਸੁਣਦੇ ਹਾਂ।
ਜਿਸ ਤਰ੍ਹਾਂ ਮਹਾਭਾਰਤ 'ਚ ਭੀਸ਼ਮ ਪਿਤਾਮਾ ਨੇ ਕਸਮ ਖਾਧੀ ਸੀ, ਉਸੇ ਤਰ੍ਹਾਂ Captain ਸਾਹਿਬ ਨੇ ਕਸਮ ਖਾਧੀ ਕਿ ਨਸ਼ੇ ਖਤਮ ਕਰਨੇ ਆ Punjab 'ਚੋਂ। ਸਰਕਾਰਾਂ ਨੇ ਕਾਨੂੰਨ ਬਣਾਏ, ਸਖਤੀ ਕੀਤੀ, ਨਸ਼ੇ ਘਟੇ ਪਰ ਨਸ਼ੇ ਖਤਮ ਕਰਨੇ, ਜੋ ਕਸਮ ਖਾਧੀ ਹੈ ਨਸ਼ੇ ਖਤਮ ਕਰਨ ਦੀ ਖਾਧੀ ਹੈ। ਸੋ ਮੈਂ ਜੋ ਸਮਝਦਾ, ਕੋਈ ਕਾਨੂੰਨ, ਕੋਈ ਪੁਲਿਸ, ਕੋਈ ਡੰਡਾ ਇਸ ਤਰ੍ਹਾਂ ਨਸ਼ੇ ਖਤਮ ਨਹੀਂ ਕਰ ਸਕਦਾ ਜਦ ਤੱਕ Punjab ਦੀ ਜਨਤਾ ਆਪ ਨਾ ਜਾਗੇਗੀ। ਅੱਜ ਜਿਹੜਾ ਅਸੀਂ ਉਪਰਾਲਾ ਕੀਤਾ ਹੈ, ਇਹ ਜਨਤਾ ਵੱਲੋਂ ਆ। ਕੋਈ ਲੀਡਰ ਨਹੀਂ ਬੁਲਾਇਆ, ਕੋਈ ਅਸੀਂ ਵੱਡੇ ਸਿੰਗਰ ਨਹੀਂ ਬੁਲਾਏ, ਕੋਈ ਆਰਟਿਸਟ ਨਹੀਂ ਬੁਲਾਏ, ਬਟਾਲਾ ਦੇ ਆਵਾਮ ਇਕੱਠੇ ਹੋਏ ਨੇ।
Punjab ਦੇ ਵਿੱਚ ਲੋਕ ਸਭਾ ਚੋਣਾਂ ਨੂੰ ਲੈ ਕੇ ਸਾਰੀਆਂ ਸਿਆਸੀ ਪਾਰਟੀਆਂ ਨੇ ਆਪਣਾ ਪ੍ਰਚਾਰ ਪ੍ਰਸਾਰ ਸ਼ੁਰੂ ਕਰ ਦਿੱਤਾ ਹੈ। ਇਸੇ ਦੇ ਤਹਿਤ ਕਾਂਗਰਸ ਨੇ ਵੀ 2019 ਦੀਆਂ ਲੋਕ ਸਭਾ ਚੋਣਾਂ ਨੂੰ ਲੈ ਕੇ ਜਲਾਲਾਬਾਦ ਦੇ ਵਿੱਚ ਲੋਕਾਂ ਦੇ ਨਾਲ ਮੁਲਾਕਾਤਾਂ ਕਰਨੀਆਂ ਸ਼ੁਰੂ ਕਰ ਦਿੱਤੀਆਂ ਨੇ। ਜਲਾਲਾਬਾਦ ਵਿੱਚ ਪਾਰਟੀ ਵਰਕਰ ਲਗਾਤਾਰ ਕਾਂਗਰਸ ਦੀਆਂ ਨੀਤੀਆਂ ਦਾ ਪ੍ਰਚਾਰ ਕਰ ਰਹੇ ਨੇ। ਆਓ ਦੇਖਦੇ ਹਾਂ ਕਿਸ ਤਰ੍ਹਾਂ ਲੋਕ ਸਭਾ ਚੋਣਾਂ ਨੂੰ ਲੈ ਕੇ ਜਲਾਲਾਬਾਦ ਦੇ ਵਿੱਚ ਕਾਂਗਰਸ ਨੇ ਆਪਣੇ ਚੋਣ ਪ੍ਰਚਾਰ ਮੁਹਿੰਮ ਦਾ ਆਗਾਜ਼ ਕੀਤਾ।
ਅੱਜ ਦੀ ਇਹ ਵਰਕਰ ਮੀਟਿੰਗ ਲੋਕ ਸਭਾ ਚੁਣਾਵ 2019 ਦੇ ਰਿਗਾਰਡਿੰਗ, ਜੋ Captain Amrinder Singh ਜੀ ਔਰ ਸੁਨੀਲ ਜਾਖੜ ਜੀ ਦੇ ਦਿਸ਼ਾ ਨਿਰਦੇਸ਼ ਤੇ ਮਿਸ਼ਨ 13 ਦੇ ਰਿਗਾਰਡਿੰਗ ਰੱਖੀ ਗਈ ਸੀ। ਇਹ ਅੱਜ ਜਲਾਲਾਬਾਦ ਵਿੱਚ ਇਹਦਾ ਆਗਾਜ਼ ਕੀਤਾ ਗਿਆ Sukhbir Badal ਦੇ ਹਲਕੇ ਦੇ ਵਿੱਚ। ਜੀ ਅਸੀਂ ਇੱਥੇ ਹਰ ਬੂਥ ਤੇ ਪੰਜ ਜਿਹੜੇ ਆਪਦੇ ਕਾਂਗਰਸ ਵਰਕਰ, ਬੂਥ ਏਜੰਟ ਤੇ ਉਹ ਨੁਮਾਇੰਦੇ ਜਿਹੜੇ ਅੱਜ ਉਹਦਾ ਪ੍ਰੋਸੈਸ ਸ਼ੁਰੂ ਕਰਨ ਜਾ ਰਹੇ ਹਾਂ। ਔਰ ਜਿਹੜਾ ਬੂਥ ਲੈਵਲ ਤੇ ਜੋ ਰਾਹੁਲ ਗਾਂਧੀ ਜੀ ਦਾ ਇੱਕ ਟੀਚਾ ਹੈ ਕਿ ਬੂਥ ਲੈਵਲ ਤੇ ਕਾਂਗਰਸ ਨੂੰ ਮਜ਼ਬੂਤ ਕਰਨਾ, ਉਹ ਮੁਹਿੰਮ ਅੱਜ ਸ਼ੁਰੂ ਕੀਤੀ ਹੈ ਜਲਾਲਾਬਾਦ ਤੋਂ। ਔਰ ਇਹ ਦੱਸਣ ਵਾਸਤੇ ਕਿ ਪਿਛਲੇ 2 ਸਾਲਾਂ ਦੇ ਵਿੱਚ ਮਹਾਰਾਜਾ ਸਾਹਿਬ ਦੀਆਂ ਕਾਂਗਰਸ ਸਰਕਾਰ ਦੀਆਂ Punjab ਦੇ ਵਿੱਚ ਕੀ ਪ੍ਰਾਪਤੀਆਂ ਨੇ, ਔਰ ਕੱਲੇ ਜਲਾਲਾਬਾਦ ਦੇ ਵਿੱਚ ਲਗਭਗ 28.5 ਕਰੋੜ ਰੁਪਇਆ ਜਿਹੜਾ ਕਰਜ਼ਾ ਰਾਹਤ ਹੈ ਉਹ ਜਲਾਲਾਬਾਦ ਦੇ ਕਿਸਾਨਾਂ ਨੂੰ ਆ ਚੁੱਕੀ ਹੈ। ਔਰ ਇਹ ਜਿਹੜੀ ਇਹ ਤਰੱਕੀ ਦੀ ਜਿਹੜੀ ਔਰ ਕੰਮ ਕਰਨ ਦੀ ਜਿਹੜੀ ਇਹ ਜਿਹੜੀ ਲਹਿਰ ਹੈ, ਉਹ ਐਵੇਂ ਹੀ ਚੱਲੇਗੀ। ਔਰ ਸਾਨੂੰ ਇਹ ਵਰਕਰਾਂ ਨੂੰ ਔਰ ਕਾਂਗਰਸ ਲੀਡਰਸ਼ਿਪ ਨੂੰ, ਅੱਜ ਤੁਸੀਂ ਇਹ ਦੇਖ ਸਕਦੇ ਹੋ ਕਿ ਇੱਕ ਛੋਟੀ ਜਿਹੀ ਵਰਕਰ ਮੀਟਿੰਗ ਨੇ ਰੈਲੀ ਦਾ ਕਿਵੇਂ ਰੂਪ ਲਿਆ। ਇਹ ਇਸ ਗੱਲ ਨੂੰ ਤਸਦੀਕ ਕਰਦੀ ਹੈ, ਇਹ ਮੋਹਰ ਲਾਉਂਦੀ ਹੈ ਕਾਂਗਰਸ ਦੇ ਸਰਕਾਰ ਦੇ ਕੰਮਾਂ ਤੇ। ਔਰ ਇਹ ਸਾਨੂੰ ਅੱਜ ਯਕੀਨ ਹੈ ਕਿ ਅਸੀਂ ਇੱਥੋਂ ਦੀ ਆਗਾਜ਼ ਕਰਕੇ 13 ਦੀਆਂ 13 ਸੀਟਾਂ ਜਿੱਤ ਕੇ।
Badal ਸਾਹਿਬ ਨੇ ਬਹੁਤ ਚੰਮ ਦੀਆਂ ਚਲਾਈਆਂ, ਲੋਕਾਂ ਨੂੰ ਵੱਡੇ ਵੱਡੇ ਝੂਠ ਮਾਰੇ। ਮੋਦੀ ਨੇ ਉਦੋਂ ਵੱਡੇ ਝੂਠ ਮਾਰੇ ਵੀ ਲੋਕਾਂ ਨੂੰ 15-15 ਲੱਖ ਰੁਪਈਆ ਦੇ ਦਿਆਂਗਾ, ਆਹ ਸਕੀਮਾਂ ਲਿਆ ਦਿਆਂਗਾ, ਕਾਲਾ ਧਨ ਲਿਆ ਦਿਆਂਗਾ। ਨਾ ਤਾਂ ਕਾਲਾ ਧਨ ਵਾਪਸ ਆਇਆ, ਨਾ 15 ਲੱਖ ਰੁਪਈਆ ਆਇਆ। ਉਲਟਾ ਨਵੀਆਂ ਨਵੀਆਂ ਯੋਜਨਾਵਾਂ ਲਿਆ ਕੇ ਲੋਕਾਂ ਦੇ, ਗਰੀਬ ਜਨਤਾ ਦਾ ਪੈਸਾ ਬੈਂਕਾਂ 'ਚ ਜਮ੍ਹਾਂ ਕਰਾ ਕੇ ਉਹ ਵੀ ਲੁੱਟ ਕੇ ਲੈ ਗਏ ਉਹਦੇ ਨਾਲ ਦੇ। ਤੇ ਦੇਸ਼ ਦੇ ਵਿੱਚ ਵੱਡੇ ਵੱਡੇ ਘੁਟਾਲੇ ਕੀਤੇ, ਜਿਹਦੇ ਕਰਕੇ ਦੇਸ਼ ਨੂੰ ਹਮੇਸ਼ਾ ਹਿੰਦੁਸਤਾਨ ਚੜ੍ਹਦੀ ਕਲਾ 'ਚ ਰਿਹਾ, ਜਿਹਨੇ ਹੁਣ 5 ਸਾਲਾਂ 'ਚ ਦੇਸ਼ ਨੂੰ ਆਪਦਾ ਸਿਰ ਨੀਵਾਂ ਕਰਨਾ ਪੈ ਗਿਆ। ਆਉਣ ਵਾਲੇ ਸਮੇਂ 'ਚ ਆਪਦੇ ਦੇਸ਼ ਦੀ ਤਰੱਕੀ ਵਾਸਤੇ ਅੱਜ ਦੀ ਇਹ ਮੀਟਿੰਗ ਰੱਖੀ।
ਹੁਸ਼ਿਆਰਪੁਰ ਦੇ ਮਹਿਲ ਕਲਾਂ ਵਿੱਚ Punjabi ਕਾਨਫਰੰਸ ਦਾ ਆਯੋਜਨ ਕੀਤਾ ਗਿਆ। ਇਸ ਕਾਨਫਰੰਸ ਦੇ ਵਿੱਚ Punjab ਦੇ ਨਾਮਵਰ ਸਾਹਿਤਕਾਰਾਂ ਅਤੇ ਕਵੀਆਂ ਨੇ ਹਿੱਸਾ ਲਿਆ। ਇਸ ਕਾਨਫਰੰਸ ਦੇ ਵਿੱਚ Punjab ਅਤੇ ਪੰਜਾਬੀਅਤ ਨਾਲ ਸੰਬੰਧਿਤ ਕਈ ਵਿਸ਼ਿਆਂ ਦੇ ਉੱਪਰ ਵਿਚਾਰ ਚਰਚਾ ਕੀਤੀ ਗਈ। ਆਓ ਜਾਣਦੇ ਹਾਂ Punjab ਦੇ ਨਾਮਵਰ ਸਾਹਿਤਕਾਰਾਂ ਦਾ ਇਸ ਕਾਨਫਰੰਸ ਬਾਰੇ ਕੀ ਕਹਿਣਾ ਹੈ।
ਅੰਤਰਰਾਸ਼ਟਰੀ Punjabi ਕਾਨਫਰੰਸ, ਜਿਹੜੀ ਸ੍ਰੀ ਗੁਰੂ ਗੋਬਿੰਦ Singh ਖਾਲਸਾ ਕਾਲਜ ਮਾਹਿਲਪੁਰ ਵਿੱਚ ਸ਼ੁਰੂ ਹੋਈ ਆ, ਇਹਦੇ ਬੜਾ ਮਹੱਤਵ ਹੈ ਮੇਰੇ ਲਈ, Punjab ਕਲਾ ਪਰਿਸ਼ਦ ਲਈ ਵੀ, ਤੇ ਅਸੀਂ ਦੋਨੋਂ ਸਹਿਯੋਗ ਨਾਲ ਇਹੋ ਕਾਨਫਰੰਸ ਕਰ ਰਹੇ ਹਾਂ।
ਇਹ ਕਾਨਫਰੰਸ ਜਿੱਥੇ ਇਸ ਕਾਲਜ ਵੱਲੋਂ ਕਰਵਾਈ ਜਾ ਰਹੀ ਹੈ, ਉੱਥੇ Punjab ਕਲਾ ਪ੍ਰੀਸ਼ਦ ਵੱਲੋਂ ਵੀ ਇਹਦੇ ਨਾਲ ਪੂਰਾ ਸਹਿਯੋਗ ਕੀਤਾ ਜਾ ਰਿਹਾ। ਤੇ ਅੱਜ ਅਸੀਂ ਜਿਹੜਾ ਉਹ ਸਵੇਰ ਤੋਂ ਲੈ ਕੇ ਉਦਘਾਟਨੀ ਸੈਸ਼ਨ ਤੋਂ ਲੈ ਕੇ ਉਸ ਤੋਂ ਬਾਅਦ ਫਿਰ ਜਿਹੜਾ ਉਹ Punjabi ਸਮਕਾਲੀ ਕਵਿਤਾ ਦੇ ਉੱਤੇ ਸੈਸ਼ਨ ਹੋਇਆ, ਫਿਰ Punjabi ਨਾਟਕ ਦੇ ਸਰੋਕਾਰਾਂ ਉੱਤੇ ਹੋਇਆ, ਹੁਣ ਸ਼ਾਮ ਦਾ ਕਵੀ ਦਰਬਾਰ ਬਹੁਤ ਹੁੰਮ ਹੁਮਾ ਕੇ ਹੋ ਰਿਹਾ।
ਲੁਧਿਆਣਾ ਵਿਖੇ 13 ਸਾਲ ਦੇ ਵਿਦਿਆਰਥੀ ਭਵਿਆ ਬੰਸਲ ਨੇ ਆਰਮੀ ਦੇ ਲਈ ਇੱਕ ਡ੍ਰੀਮ ਮਸ਼ੀਨ ਤਿਆਰ ਕੀਤੀ ਹੈ। ਇਸ ਡ੍ਰੀਮ ਮਸ਼ੀਨ ਨੂੰ 2 ਕਿਲੋਮੀਟਰ ਦੀ ਦੂਰੀ ਤੋਂ ਕੰਟਰੋਲ ਕੀਤਾ ਜਾ ਸਕਦਾ ਹੈ ਤੇ ਆਰਮੀ ਦੇ ਵਿੱਚ ਯੁੱਧ ਦੇ ਸਮੇਂ ਇਸ ਮਸ਼ੀਨ ਦੇ ਰਾਹੀਂ ਸੈਨਿਕਾਂ ਨੂੰ ਦਵਾਈਆਂ ਅਤੇ ਹੋਰ ਜ਼ਰੂਰੀ ਸਮਾਨ ਵੀ ਪਹੁੰਚਾਇਆ ਜਾ ਸਕਦਾ ਹੈ। ਆਰਮੀ ਚੀਫ ਅਤੇ ਆਰਮੀ ਦੇ ਹੋਰ ਉੱਚ ਅਧਿਕਾਰੀਆਂ ਨੇ ਭਵਿਆ ਬੰਸਲ ਦੇ ਇਸ ਉਪਰਾਲੇ ਦੀ ਤਾਰੀਫ ਕੀਤੀ ਹੈ। ਤੇ ਜਾਂਦੇ ਜਾਂਦੇ ਇੱਕ ਵਾਰ ਫਿਰ ਤੋਂ ਨਜ਼ਰ ਪਾਉਂਦੇ ਹਾਂ ਹੁਣ ਤੱਕ ਦੀਆਂ ਸੁਰਖੀਆਂ ਤੇ। ਕਾਂਗਰਸੀ ਆਗੂ Navjot ਕੌਰ Sidhu ਨੇ ਸਿਆਸੀ ਵਿਰੋਧੀਆਂ ਦਾ ਕੀਤਾ ਘਿਰਾਓ। ਕਿਹਾ, ਕਿਰਨ ਖੇਰ ਨੇ ਚੰਡੀਗੜ੍ਹ ਵਿੱਚ ਨਹੀਂ ਕੀਤਾ ਜ਼ਮੀਨੀ ਪੱਧਰ ਤੇ ਕੰਮ। ਅਕਾਲੀ ਦਲ ਤੇ ਲਗਾਏ ਇਲਜ਼ਾਮ, ਕਿਹਾ 10 ਸਾਲਾਂ ਤੱਕ ਅਕਾਲੀ ਦਲ ਨੇ Punjab ਨੂੰ ਲੁੱਟਿਆ। Sukhpal Singh Khaira ਨੇ ਇੱਕ ਵਾਰ ਫਿਰ ਤੋਂ ਸ਼੍ਰੋਮਣੀ ਅਕਾਲੀ ਦਲ ਦਾ ਕੀਤਾ ਘਿਰਾਓ। ਕਿਹਾ, ਸ਼੍ਰੋਮਣੀ ਅਕਾਲੀ ਦਲ ਨੇ Punjab ਨੂੰ 10 ਸਾਲ ਤੱਕ ਲੁੱਟਿਆ। Khaira ਨੇ ਕਿਹਾ, ਕਿਸਾਨਾਂ ਦਾ ਹੋਇਆ ਬੁਰਾ ਹਾਲ ਸ਼੍ਰੋਮਣੀ ਅਕਾਲੀ ਦਲ ਦੀਆਂ ਨੀਤੀਆਂ ਕਾਰਨ। Punjab ਦੇ ਨਵੇਂ ਬਣੇ ਡੀਜੀਪੀ ਹੋਏ ਹਰਮੰਦਰ ਸਾਹਿਬ ਵਿਖੇ ਨਤਮਸਤਕ। ਕਿਹਾ, ਬੇਅਦਬੀ ਦੇ ਦੋਸ਼ੀ ਜਲਦ ਹੋਣਗੇ ਸਲਾਖਾਂ ਪਿੱਛੇ। Punjab ਵਿੱਚ ਆਤੰਕ ਫੈਲਾਉਣ ਵਾਲੇ ਗੈਂਗਸਟਰਾਂ ਨੂੰ ਨਹੀਂ ਜਾਵੇਗਾ ਬਖਸ਼ਿਆ। ਨਸ਼ੇ ਨੂੰ ਕਰਾਂਗੇ ਪੂਰੀ ਤਰ੍ਹਾਂ ਖਤਮ। ਸ਼੍ਰੋਮਣੀ ਅਕਾਲੀ ਦਲ ਨੇ ਅੰਬਾਲਾ ਵਿੱਚ ਕੀਤੀ ਜਨ ਚੇਤਨਾ ਰੈਲੀ। ਕਿਹਾ, ਸ਼੍ਰੋਮਣੀ ਅਕਾਲੀ ਦਲ ਸਿੱਖਾਂ ਦੀ ਇੱਕੋ ਇੱਕ ਨੁਮਾਇੰਦਾ ਪਾਰਟੀ। Sukhbir Badal ਨੇ ਕਾਂਗਰਸ ਤੇ ਕੀਤੇ ਜੰਮ ਕੇ ਸਿਆਸੀ ਵਾਰ।
ਰਵਨੀਤ ਬਿੱਟੂ ਨੇ ਕਿਹਾ, ਲੋਕ ਸਭਾ ਚੋਣਾਂ ਦੇ ਲਈ ਪੂਰੀਆਂ ਤਿਆਰੀਆਂ। ਭਾਜਪਾ ਦੀ ਝੰਡਾ ਮੁਹਿੰਮ ਨੂੰ ਦੱਸਿਆ ਦੇਸ਼ ਦੇ ਲੋਕਾਂ ਨਾਲ ਮਜ਼ਾਕ। ਕਿਹਾ, ਰਾਹੁਲ ਗਾਂਧੀ ਜਲਦ ਹੀ ਕਰਨਗੇ Punjab ਵਿੱਚ ਰੈਲੀਆਂ। ਲੁਧਿਆਣਾ ਦੀ ਟਿਕਟ ਨੂੰ ਲੈ ਕੇ ਬਿੱਟੂ ਨੇ ਕਿਹਾ, ਹਰੇਕ ਆਗੂ ਨੂੰ ਟਿਕਟ ਮੰਗਣ ਦਾ ਹੱਕ। ਇਹ ਸਨ ਹੁਣ ਤੱਕ ਦੀਆਂ ਖਬਰਾਂ। ਫਿਰ ਤੋਂ ਮੁਲਾਕਾਤ ਹੋਵੇਗੀ। ਧੰਨਵਾਦ।